ਹੈਂ, ਪੰਜ ਸਾਲ ਦੀਆਂ ਪੜ੍ਹਦੀ ਵੀ ਆ ਤੂੰ? ਕਿੱਥੇ? ਸਕੂਲੇ? ਹੈਂ, ਬੋਲ ਕੇ ਦੱਸ।
दो नहीं है, एक
ਪਿੰਡ ਵਾਲੇ ਚ, ਪਿੰਡ ਵਾਲੇ ਚ।
ਲੋ ਜੀ, ਇੱਕ ਤੁਹਾਨੂੰ ਰਾਜਸਥਾਨ ਦੇ ਵਿੱਚ ਇਹੋ ਜਿਹਾ ਬੰਦਾ ਮਿਲਾਉਣ ਚੱਲਿਆ ਨਾ, ਤੁਸੀਂ ਦੇਖਿਆ ਨਹੀਂ ਹੋਣਾ ਕਦੇ, ਮਸ਼ਹੂਰ ਬਹੁਤ ਆ। ਤੇ
ਬਾਕੀ ਸਾਰਿਆਂ ਨੇ ਉਹਨੂੰ ਦੇਖਿਆ ਬਹੁਤ ਆ, ਵੀਡੀਓ ਬਹੁਤ ਦੇਖੀਆਂ। ਤੇ ਰਾਤ ਅਸੀਂ ਨਾ ਚਾਚਾ ਜੀ ਕੋਲੇ ਬੈਠੇ ਤੇ ਚਾਚਾ ਜੀ ਨਾਲ ਗੱਲ ਕਰਨ ਲੱਗ ਗਏ। ਮੈਂ ਕਿਹਾ ਚਾਚਾ ਯਾਰ ਉਹ ਬੰਦਾ ਯਾਰ ਇੱਥੇ ਜੇ ਪਤਾ ਨਹੀਂ ਕਿਹੜਾ ਪਿੰਡ ਆ। ਚਾਚਾ ਕਹਿੰਦਾ ਲੈ ਉਹ ਤਾਂ ਕਹਿੰਦਾ ਆਪਣੇ ਪਿੰਡ ਦੇ ਕੋਲ ਹੀ ਆ, ਮੈਂ ਜਾਣਦਾ ਕਹਿੰਦਾ ਉਹਨੂੰ। ਤੇ ਵੀ ਚਾਚੇ ਨੇ ਪਤਾ ਪਤਾ ਕਰ ਲਿਆ, ਉਹ ਸਾਨੂੰ ਉਹਦਾ ਪਿੰਡ ਨਹੀਂ ਲੱਭਦਾ ਸੀਗਾ। ਤੇ ਇੱਕ ਉਹਦੇ ਨਾਲ ਮੁੰਡਾ ਸੀ, ਉਹਦੇ ਨਾਲ ਸਾਡੀ ਗੱਲ ਤਾਂ ਹੋਈ ਸੀਗੀ ਪਹਿਲਾਂ ਵੀ ਐਂ ਕਰਕੇ ਵੀ ਅਸੀਂ ਆਉਣਾ ਵੀ ਯਾਰ। ਉਦੋਂ ਮੈਂ ਸੀਗਾ ਫਲੌਦੀ, ਉਹ ਉਧਰ ਦੀ ਬਾੜ ਵਾਹਵਾ ਦੱਸੀ ਜਾਂਦਾ ਸੀ, ਕਹਿੰਦਾ ਯਾਰ ਵੀ ਉਧਰ ਦੀ ਬਾੜ ਵਾਹਵਾ ਪੈਂਦੀ ਆ। ਤੇ ਤਾਂ ਕਰਕੇ ਫਿਰ ਅਸੀਂ ਉਦੋਂ ਕੈਂਸਲ ਕਰਤਾ ਵੀ ਚੱਲ ਵੀ ਉਦੋਂ ਰਹਿਣ ਦੇ, ਵੀ ਹੁਣ ਆਪਾਂ ਨੇੜੇ ਆਏ ਵੇ, ਹੁਣ ਤਾਂ ਆਪਾਂ ਜਾ ਕੇ ਹੀ ਆਉਣਾ। ਤੁਹਾਨੂੰ ਮਿਲਾਉਂਦੇ ਆ ਆਪਾਂ ਉਹਦੇ ਨਾਲ, ਬਣੇ ਰਹੋ ਬਲੌਗ ਦੇ ਨਾਲ ਤੇ ਫਿਰ ਮਿਲਦੇ ਆ ਜਲਦੀ।
ਇੱਧਰ ਨੂੰ ਚੜ੍ਹ ਚੱਲਿਆ। ਹਾਂ, ਆਹ ਘਰ ਆ, ਇੱਥੇ ਘਰ ਆ ਤੇਰੇ ਬਈ।
ਹੈਂ, ਨਹੀਂ ਨਹੀਂ, ਆ ਚਾਚਾ।
ਨਿੰਮ ਵਾਲਾ ਨਾ ਆਹ ਘਰ, ਹੋਰ ਕੋਠੇ ਤੇ ਕਰ ਲਓ। ਬਸ ਪਾਣੀ ਵੀਡੀਓ ਬਣਾਉਣੇ ਬਸ ਬੰਦ ਕਰ ਲਾ।
ਤੇ ਸਰਪ੍ਰਾਈਜ਼ ਸੀ ਜਿਹੜਾ ਤੁਹਾਡੇ ਲਈ ਮੁਲਾਕਾਤ ਕਰਾ ਇਹ ਹੈਗਾ ਆਪਣੇ ਉਹ ਜਿਹਨੇ ਆਪਣਾ ਦਿਲ ਜਿੱਤਿਆ ਹੋਇਆ ਉਹਦਾ ਘਰ, ਤੇ ਸ਼ਾਇਦ ਤੁਹਾਨੂੰ ਇੱਥੇ ਦੀਂਦਾ ਹੀ ਹੋਵੇਗਾ। ਤੇ ਮਿਲਾਉਂਦੇ ਆ ਆ ਉਹਦੀ ਭੈਣ ਆ ਪੰਜ ਸਾਲ ਦੀ, ਤੇ ਬਾਕੀ ਮੁਲਾਕਾਤ ਕਰਾਉਂਦੇ ਆ, ਇੰਟਰਵਿਊ ਕਰਾਂਗੇ, ਗੱਲਬਾਤ ਕਰਾਂਗੇ ਉਹਨਾਂ ਮਾਂ ਪਿਓ ਦੇ ਨਾਲ ਤੇ ਉਹਦੇ ਨਾਲ। ਤੇ ਨਾਮ ਆ ਦੀਪਾ ਕਬੂਤਰਾਂ ਵਾਲਾ। ਬਾਈ ਦੀਪੇ ਕਬੂਤਰ ਵਾਲੇ ਦਾ ਘਰ ਆ, ਤੇ ਉਹਨਾਂ ਦੇ ਘਰ ਤੇ ਬੈਠੇ ਆ ਬਾਈ। ਯਾਰ ਵੱਧ ਤੋਂ ਵੱਧ ਇਹਨੂੰ ਨਾ ਸ਼ੇਅਰ ਕਰਿਆ ਕਰੋ, ਮੈਂ ਤੁਹਾਨੂੰ ਨਾ ਲਿੰਕ ਪਾਉਂਗਾ, ਇੱਕ ਵੀਡੀਓ ਵੀ ਵਿੱਚ ਮੈਂਸ਼ਨ ਕਰੂੰਗਾ, ਸ਼ੇਅਰ ਕਰਦਿਆ ਕਰੋ ਯਾਰ। ਬਾਈ ਨੂੰ ਜੇ ਫਿਲਮਾਂ ਫੁਲਮਾਂ 'ਚ ਵੀ ਲੈਣਾ ਨਾ ਦੀਪੇ ਨੂੰ, ਮੈਨੂੰ ਕਮੈਂਟ ਕਰਕੇ ਦੱਸਿਓ, ਆਪਾਂ ਗੱਲਬਾਤ ਕਰ ਲਾਂਗੇ, ਨੰਬਰ ਮੈਂਸ਼ਨ ਕਰ ਦਾਂਗੇ ਬਾਈ ਦਾ। ਹੁਣ ਬਣਾ ਲਈਏ ਵੀਡੀਓ ਤੇਰੀ, ਮੰਮੀ ਡੈਡੀ ਨੂੰ ਤਾਂ ਮਿਲ ਲਿਆ ਹਨਾ। ਚੱਲ ਆਏ ਪਹਿਲਾਂ ਕਬੂਤਰ ਦਿਖਾ ਹੁਣ। ਉਹ ਤੋਂ ਪਹਿਲਾਂ ਇਹ ਦੱਸ, ਆੜੀ ਬਣ ਗਿਆ ਹੁਣ? ਹੱਥ ਮਿਲਾ ਪਹਿਲਾਂ। ਆਏ ਹਾਏ, ਡੱਬ ਵਾਲਾ ਤਾਂ ਦਿਖਾ ਦੇ ਯਾਰ, ਡੱਬ ਚ ਲਾਇਆ। ਆਏ ਹਾਏ ਓਏ ਤੇਰਾ। ਕਿੰਨੇ ਕਬੂਤਰ ਰੱਖੇ ਆ? ਤਿੰਨ ਹੀ ਆ। ਅੱਛਾ, ਕਿੱਧਰ ਚੱਲੇ ਆ ਹੁਣ? ਅੱਛਾ, ਲੈ ਵੀ। ਉਮਰ ਕਿੰਨੀ ਆ ਤੇਰੀ? ਪੰਦਰਾਂ ਸਾਲ ਹੈ। ਕਿੰਨਵੀਂ ਚ ਪੜ੍ਹਦਾ? ਨੌਵੀਂ ਚ। ਕਿਆ ਬਾਤ ਆ ਤੇਰੀ। ਪੜ੍ਹਾਈ ਚ ਕਿਵੇਂ ਆ ਫਿਰ?
ਵਧੀਆ।
ਹਾਂ ਹਾਂ।
ਲੈ ਵੀ ਦੀਪੇ ਦੇ ਕਬੂਤਰ ਰੱਖੇ ਹੋਏ ਆ, ਦੇਖੀਏ ਕਿੱਥੇ ਆ।
ਛੁੱਟੀ ਕਰਕੇ
ਆਹੀ ਆ ਤਿੰਨ ਹੈ, ਚੋਟੀ ਦੇ ਕਬੂਤਰ ਰੱਖੇ ਹੋਏ ਆ ਹੈ ਪੂਰੇ। ਤੇ ਉੱਡਦੇ ਉੱਡਦੇ ਨਹੀਂਗੇ?
ਉੜਨਾ ਮੈਂ ਸ਼ਾਮ ਨੂੰ, ਸਵੇਰੇ ਸ਼ਾਮ ਨੂੰ ਉੜਨਾ ਤੇ ਸਵੇਰੇ ਮੈਂ ਸਕੂਲੇ ਜਾਣਾ।
ਆਹ ਸ਼ਾਮ ਨੂੰ ਮੈਂ ਵੀਡੀਓ 'ਚ ਦੇਖੇ ਤੇਰੇ ਕਬੂਤਰ ਬਾਹਲੇ ਸੀ ਤੇਰੇ ਕੋਲੇ।
ਮੈਂ ਛੱਡ ਤੇ ਅੱਧੇ
ਅੱਛਾ, ਆ ਖੁੱਡਾ ਕਿਹਨੇ ਪਾਇਆ?
ਪਹਿਲਾਂ ਮੁੰਡੇ ਨੂੰ ਪੈਸੇ ਉੱਪਰ ਲਵਾ
ਆ ਤੂੰ ਪਾਇਆ ਹੈ। ਆ ਦੇਖੋ ਵੀ ਦੀਪੇ ਦਾ ਖੁੱਡਾ ਬਣਾਇਆ ਹੋਇਆ। ਆ ਜਾਲੀ ਰੋਸ਼ਨਦਾਨ ਰੱਖਿਆ ਇਹ।
ਹਾਂ ਕਰਨ ਵਾਸਤੇ।
ਠੀਕ ਆ। ਤੇ ਆ ਡੱਬ 'ਚ ਕਾਹਤੋਂ ਲਾ ਕੇ ਰੱਖਦਾ ਇਹ?
ਉਹ ਬਸ ਸ਼ੌਕ ਨੂੰ।
ਸ਼ੌਂਕ ਨੇ। ਮੂਸੇ ਵਾਲਾ ਤਾਂ ਨਹੀਂ ਬਣਦਾ ਕਦੇ ਹੈ?
ਨਹੀਂ।
ਹਾਏ ਹਾਏ, ਇਹ ਕਾਹਤੋਂ ਲਾਤੀ ਜਾਲੀ?
ਇੱਥੋਂ ਬਿੱਲੀ ਕਬੂਤਰ ਲੈ ਗਈ ਸਾਡੇ ਤੇ।
ਓਏ ਹੋਏ, ਜੀ ਅੱਕ ਵੀ ਲੈ ਵੀ ਦੀਪੇ ਨੇ ਹੁਣ ਬੰਦ ਕਰਤੇ ਕਬੂਤਰ ਦਿਖਾ ਕੇ, ਕਹਿੰਦੇ ਸ਼ਾਮ ਹੋ ਗਈ ਆ। ਲੈ ਇਹ ਤੇਰੀ ਆ ਸਾਈਕਲ ਇੱਕ ਭੈਣ ਦੀ ਆ?
ਨਹੀਂ, ਮੇਰੇ ਛੋਟੇ ਭਰਾ ਦੇ ਚਾਚੇ ਦੇ ਮੁੰਡੇ ਦੀ।
ਛੋਟੇ ਭਰਾ ਤੇਰੇ ਤੋਂ ਵੀ ਛੋਟਾ ਹੈ?
ਹੂੰ। ਉਹ ਆਪਕੇ ਨਾਨਕੇ ਪਿੰਡ ਗਏ ਨੇ।
ਨਾਨਕੇ ਪਿੰਡ ਗਏ ਹੋਏ ਆ। ਹੁਣ ਕੀ ਕਰੀ ਜਾਂਦਾ?
ਕੁਛ ਨਹੀਂ, ਬਸ ਸੜਕ ਤੇ।
ਹੂੰ ਹੂੰ। ਤੇ ਹੁਣ ਗੋਲੀ ਚਲਾਏਗਾ ਹੈ? ਚੱਲ ਚਲਾ ਕੇ ਦਿਖਾ ਦੇ ਫਿਰ ਆਸਮਾਨ 'ਚ। ਆਏ ਹਾਏ, ਉੱਤੇ ਨੂੰ ਉੱਤੇ ਨੂੰ, ਮੇਰੇ ਨਾਲ ਕੱਢਦੀ ਅੱਖ 'ਚ।
ਗੋਲੀਆਂ ਹੀ
ਲੈ ਵੀ ਹੁਣ ਗੋਲੀ ਚਲਾਊ ਕਹਿੰਦਾ ਐ। ਉਹ ਚੱਕ, ਲੇਜ਼ਰ ਨਹੀਂ ਚੱਲਦੀ ਇਹਦੀ?
ਚੱਲਦੀ।
ਚਲਾ ਤਾਂ। ਲੈ ਵੀ ਕੋਠੇ ਤੇ ਆਹ ਪੈਂਦੀ ਆ ਲੇਜ਼ਰ ਹੈ। ਹੋਰ ਕਬੂਤਰ ਕਬੂਤਰ ਰੱਖਣੇ ਆ ਹੁਣ? ਪੰਜਾਬ ਆਏਗਾ?
ਨਹੀਂ ਬਸ ਯਾ ਨਹੀਂ ਹੈ।
ਹਾਂ, ਕਿਉਂ? ਚੱਲ ਇੱਕ ਗਾਣਾ ਦੱਸਣਾ ਦੇ ਯਾਰ ਕੋਈ।
ਗਾਣਾ ਮੈਨੂੰ ਆਉਂਦਾ ਨਹੀਂ।
ਹੋਰ ਕੁਛ ਆਉਂਦਾ ਹੈ? ਵੀਡੀਓ ਤਾਂ ਬਾਲਾ ਯਾਰ ਲੜਦਾ ਹੁੰਦਾ ਤੂੰ।
ਉਹ ਤਾਂ ਫਿਰ ਕਬੂਤਰਾਂ ਪਿੱਛੇ ਲੜਨਾ ਮੈਂ।
ਨਹੀਂ ਯਾਰ, ਹੁਣ ਉਵੇਂ ਬੋਲ ਕੇ ਤਾਂ ਦਿਖਾ ਦੇ। ਚੱਲ ਇੱਕ ਗੱਲ ਬੋਲ ਕੇ ਦਿਖਾ ਦੇ ਕੋਈ ਉੱਚੀ ਦੇਣੇ। ਆ ਜਾ ਹੁਣ, ਸੰਗੀ ਕਾਹਤੋਂ ਜਾਂਦਾ ਯਾਰ? ਹੈਂ, ਕੀ ਹੋ ਗਿਆ? ਭੈਣ ਕਿੱਥੇ ਤੇਰੀ? ਥੱਲੇ ਆ। ਉਹ ਕਿੰਨਵੇਂ ਚ ਪੜ੍ਹਦੀ ਆ?
ਪੰਜ।
ਪਹਿਲੀ ਚ ਪੜ੍ਹਦੀ ਆ। ਹੈਂ, ਕਿੰਨੇ ਸਾਲ ਦੀ ਆ?
ਪੰਜ।
ਪੰਜ ਸਾਲ ਦੀ ਆ। ਹੈਂ, ਆ ਦੇਖੀ ਵਿੱਚ ਨਾ ਵੱਜੇ ਤੇਰੇ। ਆ ਚੱਕ, ਸਾਰੀ ਦਿਹਾੜੀ ਆਹੀ ਚਲਾਈ ਜਾਂਦਾ ਰਹਿਣਾ?
ਬਾਬੇ ਦੇ ਗਏ ਸੀ।
ਅੱਛਾ, ਕਿਹੜੇ ਬਾਬੇ ਦੇ?
ਰਾਮ ਸਪੀਰ ਬਾਬੇ ਰਾਮਦੇਵ।
ਅੱਛਾ, ਉਧਰ ਰਾਜਸਥਾਨ ਹੈ। ਮੱਥਾ ਟੇਕਿਆ ਆਇਆ ਫਿਰ? ਭੀੜ ਕਿੰਨੀ ਕੁ ਸੀ?
ਭੀੜ ਤਾਂ ਬਹੁਤ ਹੁੰਦੀ ਹੈ ਇਸ ਵਾਰ।
ਹਾਂ ਹਾਂ। ਚੱਲ ਤੈਨੂੰ ਯਾਰ ਮਿਲ ਕੇ ਬਹੁਤ ਖੁਸ਼ੀ ਮਿਲੀ ਯਾਰ, ਬਹੁਤ ਵਧੀਆ ਬੰਦਾ ਤੂੰ। ਤੇ ਲੋ ਜੀ, ਜਿਹਨੂੰ ਜਿਹੜਾ ਅਸੀਂ ਦੱਸਿਆ ਸੀ ਅਸੀਂ ਵੀ ਸਰਪ੍ਰਾਈਜ਼ ਦਵਾਂਗੇ ਵੀ ਕਿਹਨੂੰ ਮਿਲਣਾ ਵਾ, ਤੇ ਇਹ ਸੀ ਆਪਣਾ ਦੀਪਾ ਕਬੂਤਰਾਂ ਵਾਲਾ। ਤੁਸੀਂ ਇਹਦੀਆਂ ਵੀਡੀਓ ਕਾਫੀ ਦੇਖਿਆ ਹੋਣਗੀਆਂ, ਕਈ ਬੰਦਿਆਂ ਨੂੰ ਇਹ ਪਤਾ ਨਹੀਂਗਾ ਵੀ ਕਿੱਥੇ ਪਿੰਡ ਹੈ ਇਹ, ਕਿੱਥੇ ਰਹਿੰਦਾ। ਤੇ ਅੱਜ ਅਸੀਂ ਇਹਦੇ ਕੋਲੇ ਆਏ ਸੀਗੇ ਤੇ ਤੁਹਾਨੂੰ ਇਹਦੇ ਨਾਲ ਮੁਲਾਕਾਤ ਕਰਾਈ। ਤੇ ਬਾਕੀ ਉਹ ਦੇਖੋ ਗੋਲੀਆਂ ਚਲਾਈ ਜਾਂਦਾ ਇਹ। ਤੇ ਜੇ ਵਧੀਆ ਲੱਗੀ ਤੇ ਸ਼ੇਅਰ ਕਰ ਦਿਓ। ਤੇ ਤੁਹਾਡਾ ਜਿਹੜਾ ਫੈਨ ਆ, ਮੈਨੂੰ ਪਤਾ ਕਾਫੀ ਮੁੰਡਿਆਂ ਨੇ ਮੈਨੂੰ ਕਮੈਂਟ ਦੇ ਵਿੱਚ ਵੀ ਫੋਨ ਵੀ ਆਇਆ ਸੀ ਵੀ ਦੀਪੇ ਕਬੂਤਰਾਂ ਵਾਲੇ ਕੋਲ ਜਾ ਕੇ ਆਏ। ਬਹੁਤ ਔਖਾ ਨੰਬਰ ਮਿਲਿਆ ਇਹਦਾ। ਤੇ ਬਾਕੀ ਸ਼ੇਅਰ ਦੱਬ ਕੇ ਕਰ ਦਿਓ। ਚੰਗਾ ਜੀ, ਸਤਿ ਸ਼੍ਰੀ ਅਕਾਲ।